ਭਾਈ ਅਵਤਾਰ ਸਿੰਘ ਜੀ ਨੇ ਜੋ ਸਿੱਖ ਕੌਮ ਦੇ ਵਾਸਤੇ ਇੱਕ ਬਹੁਤ ਅਨਮੋਲ ਤੋਹਫਾ ਬਖਸ਼ਿਸ਼ ਕੀਤਾ ਹੈ, ਜੋ ਇੱਕ ਬੁੱਕ ਲਿਖੀ ਹੈ, ਨਾ ਹਮ ਹਿੰਦੂ ਨਾ ਮੁਸਲਮਾਨ। ਤੇ ਉਹਨਾਂ ਨੇ ਤਕਰੀਬਨ 10 ਸਾਲ ਇਹਦੇ ਉੱਤੇ ਰਿਸਰਚ ਕੀਤੀ ਤੇ ਤਕਰੀਬਨ 500 ਤੋਂ ਉੱਪਰ ਕਿਤਾਬਾਂ ਉਹਨਾਂ ਨੇ ਪੜ੍ਹੀਆਂ। ਬਈ ਮੇਰੇ ਵਾਸਤੇ ਤੇ ਬਹੁਤ ਵੱਡਾ ਤੋਹਫਾ ਹੈ, ਕਿਉਂਕਿ ਮੈਂ ਬੁੱਕਾਂ ਪੜ੍ਹਨ ਦਾ ਬਹੁਤ ਸ਼ੌਕੀਨ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀਆਂ ਭਰਿਆ ਮਾਹੌਲ ਹੈ। ਰੀਨੋ ਦੀ ਸੰਗਤ ਵੱਲੋਂ ਖਾਲਸਾ ਪੰਥ ਜੀ ਦੇ ਸਾਜਨਾ ਦਿਵਸ ਦੇ ਸੰਬੰਧ ਵਿੱਚ ਨਗਰ ਕੀਰਤਨ ਉਲੀਕੇ ਜਾ ਰਹੇ ਨੇ, ਕੱਢੇ ਜਾ ਰਹੇ ਨੇ। ਗੁਰਮਤਿ ਪ੍ਰਚਾਰ, ਢਾਡੀ ਵਾਰਾਂ, ਕੀਰਤਨ, ਗੁਰੂ ਕਾ ਜਸ ਹੋ ਰਿਹਾ ਚਾਰੇ ਪਾਸੇ। ਸੰਗਤਾਂ ਵਿੱਚ ਅਥਾਹ ਖੁਸ਼ੀ ਹੈ। ਵਿਸਾਖੀ ਸਾਡਾ ਕੌਮੀ ਤਿਉਹਾਰ ਹੈ। ਵਿਸਾਖੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਗੁਰੂ ਮਹਾਰਾਜ ਨੇ ਬੜੇ ਧੂਮਧਾਮ ਨਾਲ ਮਨਾਈ ਔਰ ਮਨੁੱਖਤਾ ਨੂੰ ਸੰਦੇਸ਼ ਦਿੱਤਾ। ਔਰ ਅੱਜ ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਮੌਕੇ ਤੇ ਆ ਕੇ ਭਾਈ ਅਵਤਾਰ ਸਿੰਘ ਜੀ ਨੇ ਜੋ ਸਿੱਖ ਕੌਮ ਦੇ ਵਾਸਤੇ ਇੱਕ ਬਹੁਤ ਅਨਮੋਲ ਤੋਹਫਾ ਬਖਸ਼ਿਸ਼ ਕੀਤਾ ਹੈ, ਜੋ ਇੱਕ ਬੁੱਕ ਲਿਖੀ ਹੈ, ਨਾ ਹਮ ਹਿੰਦੂ ਨਾ ਮੁਸਲਮਾਨ। ਮੈਂ ਉਹਨਾਂ ਦਾ ਇਸ ਕਰਕੇ ਬਹੁਤ ਜ਼ਿਆਦਾ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਤਕਰੀਬਨ 10 ਸਾਲ ਇਹਦੇ ਉੱਤੇ ਰਿਸਰਚ ਕੀਤੀ ਤੇ ਤਕਰੀਬਨ 500 ਤੋਂ ਉੱਪਰ ਕਿਤਾਬਾਂ ਉਹਨਾਂ ਨੇ ਪੜ੍ਹੀਆਂ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਤਿਹਾਸ ਪੜ੍ਹਨਾ ਬਹੁਤ ਭਾਗਾਂ ਵਾਲੇ ਸੱਜਣਾਂ ਦੇ ਹਿੱਸੇ ਆਇਆ ਹੈ, ਕਿਉਂਕਿ ਸਮਾਂ ਨਹੀਂ ਹੈ। ਪਰ ਜਿਹੜੇ ਸੱਜਣ ਇਹ ਉਪਰਾਲਾ ਕਰ ਰਹੇ ਨੇ, ਇਤਿਹਾਸ ਪੜ੍ਹ ਕੇ, ਨੌਲੇਜ ਲੈ ਕੇ, ਫਿਰ ਉਹਨੂੰ ਲਿਖ ਕੇ, ਉਹਦਾ ਨਿਚੋੜ ਕੱਢ ਕੇ ਜੋ ਲਿਖਣਾ, ਇਸ ਬੁੱਕ ਦੇ ਵਿੱਚ ਭਾਈ ਸਾਹਿਬ ਨੇ ਜੋ ਸਿੱਖ ਕੌਮ ਦਾ ਸੰਕਲਪ ਕੀ ਹੈ, ਸਿੱਖ ਕੌਮ ਦਾ ਜੋ ਇਤਿਹਾਸ ਹੈ, ਜੋ ਪਿੱਛੇ ਸਾਡੇ ਕੋਲੋਂ ਗਲਤੀਆਂ ਕੀ ਹੋਈਆਂ ਤੇ ਅਸੀਂ ਉਹਨਾਂ ਤੋਂ ਅਚੀਵ ਕੀ ਕਰਨਾ ਹੈ। ਬਾਕੀ ਦੁਨੀਆ ਦੀਆਂ ਕੌਮਾਂ ਨੇ ਜਿਵੇਂ ਜਿਵੇਂ ਆਪਣੇ ਆਪ ਨੂੰ ਉਭਾਰਿਆ, ਜਿਵੇਂ ਜਿਵੇਂ ਉਹਨਾਂ ਨੇ ਆਪਣੇ ਆਪ ਨੂੰ ਸਟੈਂਡ ਕੀਤਾ, ਉਹਨਾਂ ਨੇ ਕੀ ਕੁਝ ਸਿੱਖਿਆ ਦੁਨੀਆ ਤੋਂ ਉਹਦਾ, ਔਰ ਸਿੱਖ ਕੌਮ ਨੂੰ ਕੀ ਕੁਝ ਕਰਨਾ ਚਾਹੀਦਾ ਹੈ, ਸਾਡੇ ਵੱਡੇ ਵਡੇਰੇ ਕੀ ਕੁਝ ਕਰ ਗਏ ਨੇ, ਅੱਜ ਅਸੀਂ ਕੀ ਕੁਝ ਕਰ ਰਹੇ ਹਾਂ, ਸਾਨੂੰ ਦਰਅਸਲ ਸਾਡਾ ਰਸਤਾ ਕਿਹੜਾ ਹੈ। ਇਹ ਬਹੁਤ ਹੀ ਮਿਹਨਤ ਦੇ ਨਾਲ ਇਹ ਬੁੱਕ ਲਿਖੀ ਹੈ। ਬਈ ਮੇਰੇ ਵਾਸਤੇ ਤੇ ਬਹੁਤ ਵੱਡਾ ਤੋਹਫਾ ਹੈ, ਕਿਉਂਕਿ ਮੈਂ ਬੁੱਕਾਂ ਪੜ੍ਹਨ ਦਾ ਬਹੁਤ ਸ਼ੌਕੀਨ ਹਾਂ ਤੇ ਕਿਉਂਕਿ ਇੱਕ ਇਤਿਹਾਸ ਦਾ ਖੋਜੀ ਵੀ ਹਾਂ, ਆਪ ਲਿਖਦਾ ਵੀ ਹਾਂ ਤੇ ਨਾਲ ਨਾਲ ਕਿਉਂਕਿ ਕੌਮ ਨੂੰ ਸੁਚੇਤ ਕਰਨਾ ਸਾਡਾ ਬੜਾ ਫਰਜ਼ ਹੈ। ਤੇ ਮੈਂ ਇਸ ਬੁੱਕ ਨੂੰ ਪੜ੍ਹਾਂਗਾ ਜ਼ਰੂਰ ਔਰ ਪੜ੍ਹ ਕੇ ਇਹਦੀ ਫੀਡਬੈਕ ਵੀ ਦਿਆਂਗਾ। ਮੈਂ ਸਰਦਾਰ ਅਵਤਾਰ ਸਿੰਘ ਜੀ ਨੂੰ ਤੇ Punjabi Radio USA ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦੇਣਾ। ਸਾਡੇ ਭਾਜੀ ਰਾਜਕਰਨ ਜੀ ਤੇ ਭਾਜੀ ਹਰਜੋਤ ਸਿੰਘ ਜੀ ਖਾਲਸਾ ਸਾਹਿਬ ਇੱਥੇ ਤਸ਼ਰੀਫ ਲੈ ਕੇ ਆਏ। ਇਹ ਸਿੱਖ ਕੌਮ ਦਾ Punjabi Radio USA ਨੇ ਬਹੁਤ ਵੱਡਾ ਸਾਥ ਦਿੱਤਾ ਹੈ।
ਤੇ ਇਹ ਸਾਡਾ ਆਪਣਾ Radio ਹੈ। ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਜੋ ਕੁਝ ਸਾਨੂੰ Punjabi Radio USA ਤੋਂ ਪ੍ਰਾਪਤ ਹੋਇਆ ਹੈ, ਸਾਨੂੰ ਹਰ ਇੱਕ ਮਸਲੇ ਤੇ ਸੁਚੇਤ ਕਰਦੇ ਨੇ ਭਾਈ ਸਾਹਿਬ ਜੀ। ਮੈਂ Punjabi Radio USA ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ, ਇੰਨਾ ਕਿ ਮੇਰੇ ਕੋਲ ਲਫ਼ਜ਼ ਕੋਈ ਨਹੀਂ ਤੁਹਾਡੇ ਵਾਸਤੇ ਕਹਿਣ ਵਾਸਤੇ। ਭਾਈ ਸਾਹਿਬ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਖਾਲਸਾ ਜੀ, ਤੁਸੀਂ ਬੜੀ ਕੌਮ ਦੀ ਸੇਵਾ ਕਰਦੇ ਹੋ। ਗੁਰੂ ਮਹਾਰਾਜ ਤੁਹਾਨੂੰ ਤੰਦਰੁਸਤੀ, ਚੜ੍ਹਦੀ ਕਲਾ, ਹੋਰ ਵੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰੇ, ਤਾਂ ਕਿ ਇਸੇ ਤਰ੍ਹਾਂ ਕੇਵਲ ਸਿੱਖੀ ਕੌਮ ਦੀ ਸੇਵਾ ਹੀ ਨਹੀਂ, ਤੁਸੀਂ ਮਨੁੱਖਤਾ ਦੀ ਸੇਵਾ ਕਰਦੇ ਹੋ। ਸਾਰੇ Punjabi ਭਾਈਚਾਰੇ ਤੇ ਤੁਸੀਂ ਮੁਦਈ ਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਇੰਨਾ ਕੁਝ ਕਹਿੰਦਾ ਹਾਂ ਮੈਂ ਖਿਮਾ ਦਾ ਜਾਚਕ, ਕਿਉਂਕਿ ਸਮਾਂ ਹੋਰ ਜ਼ਿਆਦਾ ਹੋ ਜਾਏਗਾ, ਲੰਬੀ ਹੋ ਜਾਣੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।